ਲੋ ਪੰਜਾਬ ਦੇ ਲੋਕੋ, ਹੁਣ ਪੰਜਾਬ ਸਰਕਾਰ ਨੇ ਤੁਹਾਡੇ ਵਾਸਤੇ ਆ ਯਾਦ ਰੱਖ ਲਓ, ਆਹੀ ਬੁੱਕ ਕਰਤੀ ਆ, ਤੁਹਾਡੇ ਹੁਣ ਪੱਲੇ ਕੱਖ ਨਹੀਂ ਰਹਿਣਾ। ਜੇਕਰ ਘਰੇ ਤੁਹਾਡੇ ਕੋਈ ਬਿਮਾਰ ਜਾਂ ਕੋਈ ਬਾਪ ਜਾਂ ਧੀਆਂ ਦਾ ਪਿਓ ਜਾਂ ਕਿਸੇ ਭੈਣ ਦਾ ਘਰ ਵਾਲਾ ਬਿਮਾਰ ਪਿਆ, ਤੇ ਇਹ ਪੰਜਾਬ ਸਰਕਾਰ ਨੇ ਹੁਣ ਸ਼ਰੇਆਮ ਯਾਦ ਰੱਖ ਲਓ ਕਿ ਜਿਹੜੇ ਮਰੀਜ਼ ਆ, ਹੁਣ ਉਹਨਾਂ ਕੋਲ ਇਲਾਜ ਤਾਂ ਰਹਿਣਾ ਨਹੀਂ, ਜਿਹੜੇ ਗਰੀਬ ਲੋਕ ਆ, ਤੇ ਉਹਨਾਂ ਕੋਲ ਵੀਰ ਮੇਰੇ ਆ ਸ਼ਮਸ਼ਾਨ ਘਾਟ ਹੀ ਪੱਕੀ ਹੋਊਗੀ। ਮਾਫੀ ਚਾਹੁੰਦਾ ਇਹੋ ਜਿਹੀ ਗੱਲ ਕਹਿਣ ਲੱਗਿਆ, ਕਹਿ ਕਾਹਤੋਂ ਰਿਹਾ? ਮੈਂ ਹੁਣੇ ਇੱਕ ਵੀਡੀਓ ਵੇਖ ਕੇ ਹਟਿਆ ਜਿਹਦੇ ਵਿੱਚ ਦੱਸ ਰਹੇ ਆ ਕਿ ਪੰਜ ਲੱਖ ਵਾਲਾ ਕਾਰਡ ਜਿਹੜਾ ਆਯੁਸ਼ਮਾਨ ਕਾਰਡ ਆ, ਉਹ ਬੰਦ ਹੋ ਚੁੱਕਿਆ। ਬੰਦ ਹੋਇਆ ਕਿਉਂ ਆ? ਉਹ ਕਹਿੰਦੇ ਬੰਦ ਤਾਂ ਹੋ ਚੁੱਕਿਆ, ਬੰਦ ਹੋਣ ਦਾ ਕਾਰਨ ਇਹ ਆ ਕਿ ਛੇ ਸੌ ਕਰੋੜ ਰੁਪਈਆ ਜਿਹੜੀ ਆ ਸਰਕਾਰ ਆ, ਇਹਨੇ ਪ੍ਰਾਈਵੇਟ ਹਸਪੀਟਲਾਂ ਦਾ ਨਹੀਂ ਦਿੱਤਾ। ਜਿਹੜਾ ਪੰਜ ਲੱਖ ਵਾਲੇ ਕਾਰਡ ਦਾ ਲਗਭਗ ਛੇ ਸੌ ਕਰੋੜ ਰੁਪਈਆ ਜਿਹੜਾ ਬਣਦਾ ਸੀ ਇਲਾਜ ਦਾ, ਉਹ ਇਹਨਾਂ ਨੇ ਨਹੀਂ ਦਿੱਤਾ। ਤੇ ਜਿਹੜੇ ਜਿਹਦੇ ਨਾ ਦੇਣ ਕਰਕੇ ਪ੍ਰਾਈਵੇਟ ਹਸਪੀਟਲਾਂ ਨੇ, ਪੰਜਾਬੀ ਚ ਆਪਣੇ ਕਹਿੰਦੇ ਨੇ, ਕਹਿੰਦੇ ਹੁੰਦੇ ਨਾ ਵੀ ਅਗਲੇ ਕਹਿੰਦੇ ਚਾਦਰ ਚੱਕੀ ਤੇ ਹਿਸਾਬ ਨੱਕੀ, ਕੰਮ ਇਹ ਹੋਇਆ ਪਿਆ ਵੀ ਉਹਨਾਂ ਨੇ ਹੁਣ ਇਹ ਕਹਿਤਾ ਵੀ ਅਸੀਂ ਇਲਾਜ ਨਹੀਂ ਕਰਨਾ ਕਿਉਂਕਿ ਉਹਨਾਂ ਨੂੰ ਪੈਸੇ ਨਹੀਂ ਮਿਲੇ। ਜੇ ਗੱਲ ਕਰੀਏ, ਜੇ ਹੁਣ ਕੁਝ ਪਾਰਟੀਆਂ ਵਾਲੇ ਇਹ ਕਹਿਣਗੇ ਕਿ ਜੀ ਇਹ ਤਾਂ ਹੁਣ ਇਹ ਕਹਿਣਗੇ ਖਜ਼ਾਨਾ ਖਾਲੀ ਆ। ਇੱਕ ਪਾਸੇ ਇਹ ਕਿਹਾ ਜਾਂਦਾ ਵੀ ਜਿਹੜਾ ਖਜ਼ਾਨਾ ਦੂਜੀਆਂ ਸਰਕਾਰਾਂ ਨੂੰ ਤਾਂ ਭਰਨਾ ਹੀ ਨਹੀਂ ਆਉਂਦਾ ਸੀ, ਸਾਡੇ ਵਾਰੀ ਤਾਂ ਭੁੱਬਾ ਮਾਰਦਾ ਫਿਰਦਾ ਖਜ਼ਾਨਾ, ਤੇ ਫਿਰ ਇਹ ਖਜ਼ਾਨਾ ਜੇਕਰ ਭੁੱਬਾ ਮਾਰਦਾ ਤੇ ਫਿਰ ਇਹ ਪ੍ਰਾਈਵੇਟ ਹਸਪੀਟਲਾਂ ਨੇ ਆ ਪੰਜ ਲੱਖ ਵਾਲਾ ਕਾਰਡ ਬੰਦ ਕਾਹਤੋਂ ਕਰਤਾ? ਕਿਉਂ ਉਹਨਾਂ ਨੇ ਕਹਿਤਾ ਵੀ ਹੱਥ ਜੋੜੇ ਤੁਹਾਨੂੰ, ਕਿਹੜੀ ਗੱਲੋਂ ਕਿਉਂ ਨਹੀਂ ਉਹਨਾਂ ਦਾ ਛੇ ਸੌ ਕਰੋੜ ਰੁਪਈਆ ਜਿਹੜਾ ਬਣਦਾ ਤੁਸੀਂ ਉਹਨਾਂ ਦਾ ਦਿੱਤਾ? ਮੈਂ ਤੁਹਾਨੂੰ ਵੀਡੀਓ ਵੀ ਵਿਖਾ ਦਿੰਨਾ, ਬਾਕੀ ਦੀ ਗੱਲ ਮੈਂ ਬਾਅਦ ਦੇ ਵਿੱਚ ਕਰਦਾ।
ਮੌਤ ਤੇ ਕਹਿੰਦੇ ਨੇ ਗਵਾਰਾਂ ਦਾ ਹਾਸਾ, ਤੇ ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਵਾਪਰਿਆ। ਹੋਇਆ ਕੀ ਆ ਜੀ, ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਇੱਕ ਵੱਡੀ ਖਬਰ ਛਪੀ ਆ ਕਿ ਜਿਹੜਾ ਆਯੁਸ਼ਮਾਨ ਕਾਰਡ ਆ ਉਹਨੂੰ ਬੰਦ ਕਰ ਦਿੱਤਾ ਗਿਆ, ਉਹਨੂੰ ਠੱਪ ਕਰ ਦਿੱਤਾ ਗਿਆ। ਜਿਹੜੇ ਗਰੀਬ ਲੋਕ ਆਯੁਸ਼ਮਾਨ ਕਾਰਡ ਲੈ ਕੇ ਹਸਪਤਾਲਾਂ ਵਿੱਚ ਜਾਂਦੇ ਸੀ ਆਪਣਾ
ਹੁਣ ਇਹ ਤੁਸੀਂ ਨੋਟ ਕਰੋ ਕਿ ਸਰਕਾਰੀ ਹਸਪੀਟਲਾਂ ਦੇ ਵਿੱਚ ਮਸ਼ੀਨਾਂ ਹੈ ਨਹੀਂ ਗੀਆਂ, ਨਾ ਤਾਂ ਕੋਈ ਉੱਥੇ ਜਾ ਕੇ ਵੀ ਸਾਡੀ ਭਾਈ ਅਲਟਰਾਸਾਊਂਡ ਕਰ ਦੋ, ਉਹ ਮਸ਼ੀਨਾਂ ਉੱਥੇ ਹੈ ਨਹੀਂ ਗੀਆਂ, ਨਾ ਉੱਥੇ ਸੀਟੀ ਸਕੈਨ ਵਾਲੀਆਂ ਮਸ਼ੀਨਾਂ। ਉਹ ਸਾਨੂੰ ਜਾ ਕੇ ਪ੍ਰਾਈਵੇਟ ਹਸਪੀਟਲਾਂ ਦੇ ਵਿੱਚ ਸਭ ਇਹ ਸਬਸਿਡੀਆਂ ਮਿਲ ਜਾਂਦੀਆਂ ਵੀ ਆਹ ਸਬਸਿਡੀਆਂ ਹੀ ਕਵਾਂਗੇ ਇਸ ਤਾਂ ਜਦੋਂ ਸਾਰੀਆਂ ਹੀ ਸਾਨੂੰ ਉੱਥੇ ਕਹਿੰਦੇ ਭਾਈ ਉੱਥੋਂ ਜਾ ਕੇ ਆ ਤੁਸੀਂ ਟੈਸਟ ਕਰਾ ਲਓ, ਸਾਰਾ ਕੁਝ ਉਹਨਾਂ ਦੇ ਕੋਲ ਹੁੰਦਾ। ਜਿਹੜਾ ਕੋਈ ਦਸ ਬਾਰਾਂ ਕਰੋੜ ਦਾ ਮਾਲਕ ਹੁੰਦਾ ਇੱਕ ਡਾਕਟਰ, ਜਿਹਨੇ ਪ੍ਰਾਈਵੇਟ ਹਸਪੀਟਲ ਖੋਲ੍ਹਿਆ ਹੁੰਦਾ, ਉਹਦੇ ਕੋਲ ਸਾਰੀਆਂ ਮਸ਼ੀਨਾਂ ਹੁੰਦੀਆਂ। ਪਰ ਅਫਸੋਸ ਦੀ ਗੱਲ ਇਹ ਆ ਕਿ ਜਿਹੜਾ ਸਰਕਾਰੀ ਹਸਪੀਟਲ ਤਿੰਨ ਕਰੋੜ ਲੋਕਾਂ ਦੇ ਪੈਸੇ ਨਾਲ ਚੱਲਦਾ ਜਿਹੜਾ, ਉਹਦੇ ਵਿੱਚ ਇਹ ਮਸ਼ੀਨਾਂ ਨਹੀਂ ਹੁੰਦੀਆਂ। ਉਹਦੇ ਵਿੱਚ ਵਿੱਚ ਦੇ ਵਿੱਚ ਤਾਂ ਡਾਕਟਰ ਛੇਤੀ ਪੂਰੇ ਨਹੀਂ ਹੁੰਦੇ, ਮਸ਼ੀਨਾਂ ਤਾਂ ਪੂਰੀਆਂ ਕਿੱਥੋਂ ਹੋ ਜਾਣਗੀਆਂ? ਹੁਣ ਤੁਸੀਂ ਇਹ ਗੱਲ ਦੱਸੋ ਕਿ ਜਿਹੜਾ ਤਾਂ ਜਦੋਂ ਤਾਂ ਸਰਕਾਰ ਦਾ ਇਲਾਜ ਹੋਣਾ ਹੋਵੇ, ਸਰਕਾਰ ਦਾ ਜਦੋਂ ਇਲਾਜ ਹੁੰਦਾ, ਉਹ ਤਾਂ ਜਾ ਕੇ ਜਿੱਥੋਂ ਮਰਜ਼ੀ ਦਾਖਲ ਹੋ ਜੇ, ਉਹਨਾਂ ਦੇ ਦੰਦਾਂ ਦਾ ਵੀ ਇਲਾਜ ਹੋ ਜਾਂਦਾ। ਤੇ ਪੰਜ ਲੱਖ ਵਾਲਾ ਕਾਰਡ ਜਿਹੜਾ ਬੰਦ ਹੋ ਗਿਆ, ਇਹਦੇ ਨਾਲ ਗਰੀਬਾਂ ਦਾ ਬਹੁਤ ਵੱਡਾ ਘਾਣ ਹੋ ਰਿਹਾ। ਹੁਣ ਘਾਣ ਤਾਂ ਹੋ ਰਿਹਾ ਵੀ ਭਾਈ ਕਿਸੇ ਨੇ ਜਿਹਨੇ ਆਪਰੇਸ਼ਨ ਕਰਾਉਣਾ ਹੁੰਦਾ, ਗਰੀਬ ਲੋਕ ਪਿੰਡਾਂ ਚੋਂ ਪੈਸੇ ਮੰਗ ਕੇ ਇਲਾਜ ਕਰਾਉਂਦੇ ਆ ਔਰ ਉਹਨਾਂ ਗਰੀਬਾਂ ਦੇ ਕੋਲ ਇਲਾਜ ਕਰਾਉਣ ਨੂੰ ਪੈਸੇ ਨਹੀਂ ਹੁੰਦੇ। ਜਿਹੜੇ ਵਿਅਕਤੀ ਦੋ ਦਿਨ ਕੰਮ ਤੇ ਨਾ ਜਾਣ ਤੇ ਉਹ ਤਿੰਨ ਦਿਨ ਭੁੱਖੇ ਰਹਿਣ ਵਾਲਾ ਕੰਮ ਹੋ ਜਾਂਦਾ ਉਹਨਾਂ ਦਾ। ਤੇ ਤੁਸੀਂ ਇੱਕ ਗੱਲ ਦੱਸੋ, ਉਹ ਲੋਕ ਇਲਾਜ ਕਿੱਥੋਂ ਕਰਵਾ ਲੈਣਗੇ? ਤੇ ਪੰਜ ਲੱਖ ਵਾਲਾ ਕਾਰਡ ਸੀ ਜਿਹਦੇ ਵਿੱਚ ਪ੍ਰਾਈਵੇਟ ਹਸਪੀਟਲ ਗਰੀਬਾਂ ਦਾ ਇਲਾਜ ਕਰ ਦਿੰਦੇ ਸੀ। ਗਰੀਬ ਚਾਹੇ ਉਹ ਐਸਸੀ, ਬੀਸੀ, ਜਨਰਲ ਕੋਈ ਹੋਵੇ, ਤੇ ਸਰਕਾਰ ਉਹਨਾਂ ਦੇ ਪੈਸੇ ਦੇਵੇ। ਜੇਕਰ ਪੈਸੇ ਦੇ ਦੂ ਤੇ ਗਰੀਬਾਂ ਦਾ ਕਾਰਡ ਚੱਲ ਜੂਗਾ। ਹੁਣ ਜਿਹੜਾ ਇਹ ਕਹਿ ਰਹੇ ਆ ਕਿ ਛੇ ਸੌ ਕਰੋੜ ਰੁਪਈਆ ਇਹਨਾਂ ਨੇ ਦਿੱਤਾ ਨਹੀਂਗਾ, ਨਾ ਕਿਉਂ ਨਹੀਂ ਦਿੱਤਾ, ਕਿਹੜੀ ਗੱਲੋਂ ਨਹੀਂ ਦਿੱਤਾ? ਆ ਜਿਹੜਾ ਤੀਆਂ ਦਾ ਮੇਲੇ ਲਵਾਉਣ ਵਾਸਤੇ ਤੁਹਾਡੇ ਕੋਲ ਪੈਸੇ ਹੈਗੇ ਆ, ਗੁਰਦਾਸ ਮਾਨ ਦਾ ਅਖਾੜਾ ਲਵਾਉਣ ਵਾਸਤੇ ਤੁਹਾਡੇ ਕੋਲ ਪੈਸੇ ਹੈਗੇ ਆ, ਆਪਦੇ ਨਾਲ ਗੱਡੀਆਂ ਲਿਆਉਣ ਵਾਸਤੇ ਤੁਹਾਡੇ ਕੋਲ ਪੈਸੇ ਹੈਗੇ ਆ, ਆਪਦੀਆਂ ਤਨਖਾਹਾਂ ਵਧਾਉਣ ਵਾਸਤੇ ਤੁਹਾਡੇ ਕੋਲ ਪੈਸੇ ਹੈਗੇ ਆ। ਪੈਸਾ ਸਾਡਾ ਤੁਸੀਂ ਮੱਲ ਮਾਰੀ ਬੈਠੇ ਆ। ਪੰਜ ਲੱਖ ਵਾਲਾ ਕਾਰਡ ਆ, ਉਹ ਗਰੀਬਾਂ ਦਾ ਤੁਸੀਂ ਬੰਦ ਕਰਕੇ ਰੱਖ ਦਿੱਤਾ। ਹਸਪੀਟਲ, ਸਰਕਾਰੀ ਹਸਪੀਟਲ ਤੁਸੀਂ ਚੰਗੇ ਕਰ ਦੋ ਤੇ ਲੋਕਾਂ ਨੂੰ ਲੋੜ ਨਾ ਪਵੇ। ਆ ਤੁਸੀਂ ਜਿਹੜੇ ਬਣਾ ਕੇ ਦਿੱਤੇ ਆ ਲੋਕਾਂ ਨੂੰ, ਮੁਹੱਲਾ ਕਲੀਨਿਕ ਬਣਾ ਕੇ ਦੇਤੇ ਆ ਜਿਹੜੇ, ਉਹ ਤੁਸੀਂ ਲਗਭਗ ਸੌ ਡੇਢ ਸੌ ਕਰੋੜ ਰੁਪਈਆ ਉਹਨਾਂ ਤੇ ਖਰਚ ਕਰਤਾ। ਤੇ ਜੇਕਰ ਇਹੀ ਸੌ ਡੇਢ ਸੌ ਕਰੋੜ ਰੁਪਈਆ ਤੁਸੀਂ ਸਰਕਾਰੀ ਹਸਪੀਟਲਾਂ ਤੇ ਲਾ ਦਿੰਦੇ, ਉਹਦੇ 'ਚ ਮਸ਼ੀਨਾਂ ਪੂਰੀਆਂ ਕਰ ਦਿੰਦੇ, ਉਹਦੇ ਵਿੱਚ ਤੁਸੀਂ ਡਾਕਟਰ ਪੂਰੇ ਕਰ ਦਿੰਦੇ, ਅੱਜ ਇਹੀ ਛੇ ਸੌ ਕਰੋੜ ਰੁਪਈਆ ਪੰਜਾਬ ਕੋਲੇ ਬਚਦਾ ਸੀ। ਇਹ ਪੰਜਾਬ ਕਿਤੇ ਹੋਰ ਲਾ ਦਿੰਦਾ, ਹੁਣ ਇਹ ਪੰਜਾਬ ਦੇ ਲੋਕਾਂ ਦੇ ਨਾਲ ਇੰਨਾ ਕਿਉਂ ਤੁਸੀਂ ਜ਼ੁਲਮ ਢਾਈ ਜਾਂਦੇ ਆ? ਓਏ ਤੁਸੀਂ ਪਿੰਡਾਂ ਦੇ ਵਿੱਚ ਤਾਂ ਜ਼ੁਲਮ ਢਾਤਾ, ਉਹ ਤੁਸੀਂ ਸ਼ਹਿਰਾਂ ਦੇ ਵਿੱਚ ਤਾਂ ਜ਼ੁਲਮ ਢਾਤਾ, ਤੁਸੀਂ ਲੋਕਾਂ ਤੇ ਜ਼ੁਲਮ ਤੇ ਜ਼ੁਲਮ ਢਾਈ ਜਾਂਦੇ ਆ। ਹਲੇ ਤੁਹਾਨੂੰ ਵਜ਼ੀਰ ਖਾਨ ਨਾ ਆਖੀਏ ਤੇ ਕੀ ਆਖੀਏ? ਪਹਿਲਾਂ ਵਾਲੇ ਰਾਜੇ ਮਹਾਰਾਜਿਆਂ ਦੀ ਤੁਹਾਡੇ ਵਿੱਚ, ਰਾਜੇ ਮਹਾਰਾਜਿਓ, ਮੈਂ ਕਹੂੰਗਾ ਆਪਣੇ ਮਹਾਰਾਜਾ ਸਤੌਜ ਦੀ ਤੁਹਾਡੇ ਅੱਗੇ ਬੇਨਤੀ ਆ ਕਿ ਜਿਵੇਂ ਪਹਿਲਾਂ ਗਰੀਬਾਂ ਦਾ ਇਲਾਜ ਨਹੀਂ ਹੁੰਦਾ ਸੀ, ਪਹਿਲਾਂ ਤਾਂ ਉਦੋਂ ਪਿੰਡਾਂ ਦੇ ਵਿੱਚ ਵੈਦ ਹੁੰਦੇ ਸੀ, ਵੈਦ ਨਬਜ਼ਾਂ ਵੇਖ ਕੇ ਦੱਸ ਦਿੰਦੇ ਸੀ, ਵੈਦ ਜੜੀਆਂ ਬੂਟੀਆਂ ਲਿਆ ਕੇ ਇਲਾਜ ਕਰ ਦਿੰਦੇ ਸੀ। ਹੁਣ ਤਾਂ ਸਾਡੇ ਕੋਲ ਵੈਦ ਵੀ ਹੈ ਨਹੀਂ। ਪਿੰਡਾਂ ਦੇ ਵਿੱਚ ਡਾਕਟਰ ਆ ਜਿਹੜੇ ਉਹ ਦਵਾਈ ਸਿਰਫ ਦੇ ਸਕਦੇ ਆ, ਪਰ ਉਹ ਆਪਰੇਸ਼ਨ ਨਹੀਂ ਕਰ ਸਕਦੇ। ਤੁਹਾਨੂੰ ਉਹੋ ਜਿਹਾ ਘਰ ਵਿਖਾ ਦਈਏ ਜਿਨ੍ਹਾਂ ਦੇ ਵਿੱਚ ਜਿਹੜੇ ਕਹਿ ਲੋ ਕਈ ਇਹੋ ਜਿਹੀਆਂ ਔਰਤਾਂ ਜਿਹੜੀਆਂ ਛੇ ਛੇ ਕਿਲੋ ਦੀਆਂ ਰਸੌਲੀਆਂ ਚੱਕੀਆਂ ਫਿਰਦੀਆਂ, ਪਰ ਉਹਨਾਂ ਕੋਲ ਆਪਰੇਸ਼ਨ ਕਰਾਉਣ ਨੂੰ ਪੈਸੇ ਹੈ ਨਹੀਂਗੇ। ਕੁਝ ਇਹੋ ਜਿਹੇ ਜਿਹੜਾ ਕਹਿ ਲੋ ਇਹੋ ਜਿਹੇ ਵਿਚਾਰੇ ਗਰੀਬ ਲੋਕ ਫਿਰਦੇ ਆ ਜਿਨ੍ਹਾਂ ਦੇ ਬੱਚੇ ਛੋਟੇ ਛੋਟੇ ਆ, ਕਿਸੇ ਦੇ ਹਰਨੀਆਂ ਜਿਹਨੂੰ ਕਹਿ ਦਿੰਦੇ ਆ, ਕਿਸੇ ਦੇ ਕੁਛ, ਕਿਸੇ ਦੇ ਪੱਥਰੀਆਂ, ਉਹਨਾਂ ਦਾ ਇਲਾਜ ਤਾਂ ਪਹਿਲਾਂ ਨਹੀਂ ਹੋ ਰਿਹਾ ਸੀ। ਕੋਈ ਨਾ ਕਿਸੇ ਦਾ ਕਹਿ ਕਵਾ ਕੇ ਅਗਲਾ ਡਾਕਟਰ ਨੂੰ ਇਲਾਜ ਕਰਵਾ ਦਿੰਦੇ ਸੀ। ਯਾਰ ਤੁਹਾਡਾ ਇਲਾਜ ਜੇਕਰ ਹੋ ਜਾਂਦਾ ਤੇ ਗਰੀਬਾਂ ਦਾ ਇਲਾਜ ਕਿਉਂ ਨਹੀਂ? ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੇ ਲੋਕੋ, ਹਸਪੀਟਲਾਂ ਵਿੱਚ ਜਦੋਂ ਸਰਕਾਰੀ ਹਸਪੀਟਲਾਂ 'ਚ ਜਾਂਦੇ ਆ, ਦੋ ਵਜੇ ਤੋਂ ਬਾਅਦ ਆਪਾਂ ਨੂੰ ਡਾਕਟਰ ਨਹੀਂ ਥਿਆਉਂਦਾ। ਜਦੋਂ ਆਪਾਂ ਰਾਤ ਨੂੰ ਬਾਰਾਂ ਵਜੇ ਜਾਂਦੇ ਰਹੀਏ ਪ੍ਰਾਈਵੇਟ ਹਸਪੀਟਲ ਦੇ ਵਿੱਚ, ਇੱਕ ਹਜ਼ਾਰ ਰੁਪਈਆ ਐਮਰਜੈਂਸੀ ਫੀਸ ਲੈ ਕੇ ਡਾਕਟਰ ਦੀ, ਤੇ ਡਾਕਟਰ ਆਪਣੇ ਕੋਲ ਹਾਜ਼ਰ ਹੋ ਜਾਂਦਾ। ਜਿਨ੍ਹਾਂ ਕੋਲ ਪੈਸਾ ਉਹਨਾਂ ਨੂੰ ਕੋਈ ਪਰਵਾਹ ਨਹੀਂ, ਪਰ ਜਿਨ੍ਹਾਂ ਕੋਲ ਪੈਸਾ ਨਹੀਂਗਾ ਉਹਨਾਂ ਦੇ ਪਰਿਵਾਰ ਇੱਥੇ ਆਉਣ ਦੇ ਸਿੱਧੇ ਰਾਹ ਖੋਲਤੇ ਆ ਸਰਕਾਰ ਨੇ, ਕਿਉਂਕਿ ਆਪਣੇ ਕੋਲ ਇੱਕੋ ਇੱਕ ਪੰਜ ਲੱਖ ਵਾਲਾ ਕਾਰਡ ਸੀਗਾ ਜਿਹੜਾ ਆਪਾਂ ਜਾ ਕੇ ਪੰਜ ਲੱਖ ਵਾਲੇ ਕਾਰਡ ਦੇ ਹੋਣ ਦੇ ਬਾਵਜੂਦ ਵੀ ਆਪਣਾ ਵੀਹ ਪੱਚੀ ਹਜ਼ਾਰ ਕੋਲੋਂ ਲੱਗ ਜਾਂਦਾ। ਉਹ ਆਪਾਂ ਰਿਸ਼ਤੇਦਾਰਾਂ ਦੀ ਮਿੰਨਤ ਕਰਦੇ ਆ, ਗਰੀਬਾਂ ਦੇ ਗਰੀਬ ਰਿਸ਼ਤੇਦਾਰ ਹੁੰਦੇ ਆ, ਕੋਈ ਅਮੀਰ ਨਹੀਂ ਹੁੰਦੇ, ਤੇ ਇਲਾਜ ਕੌਣ ਕਰਵਾਊਗਾ? ਇੱਕ ਗਰੀਬਾਂ ਦੀ ਅਮੀਰਾਂ ਦੀ ਸਰਕਾਰ ਹੀ ਹੁੰਦੀ ਆ। ਜਿਵੇਂ ਗਰੀਬ ਅਮੀਰ ਦਾ ਰੱਬ ਹੁੰਦਾ, ਉਸੇ ਤਰ੍ਹਾਂ ਸਰਕਾਰ ਹੁੰਦੀ ਆ। ਤੇ ਸਰਕਾਰ ਨੇ ਸਾਨੂੰ ਸਿੱਧਾ ਝੱਗਾ ਚੱਕਤਾ ਵੀ ਭਾਈ ਸਾਡੇ ਕੋਲ ਤੁਹਾਡੇ ਇਲਾਜ ਵਾਸਤੇ ਪੈਸੇ ਹੈ ਨਹੀਂਗੇ। ਭਗਵੰਤ ਮਾਨ ਜੀ, ਤੁਸੀਂ ਹੁਣ ਪਤਾ ਨਹੀਂ ਕਿੰਨੇ ਕੁ ਘਰ ਬੇਘਰ ਕਰੋਗੇ।
ਧੀਆਂ ਦਾ ਪਿਓ ਇਲਾਜ ਤੋਂ ਪਏ ਆ ਕਈ, ਮੈਂ ਖੁਦ ਕਈਆਂ ਦੀਆਂ ਵੀਡੀਓ ਬਣਾ ਕੇ ਆਇਆ, ਉਹਨਾਂ ਦਾ ਤਾਂ ਪਹਿਲਾਂ ਹੀ ਕਾਟ ਨਹੀਂ ਚੱਲਦਾ ਸੀ, ਤੇ ਤੁਹਾਡੇ ਕੋਲ ਆ ਤੁਹਾਡੇ ਬੈਨਰ ਪੋਸਟਰ ਲਵਾਉਣ ਨੂੰ ਪੈਸੇ ਆ ਜਾਂਦੇ ਆ। ਉਹ ਅੱਧਾ ਕਿਲੋ ਦੀ ਐਨਕ ਲਾ ਕੇ ਜਿਹੜਾ ਕੇਜਰੀਵਾਲ ਇੱਥੇ ਭਾਸ਼ਣ ਦੇਣ ਆਉਂਦਾ ਸੀ, ਉਹਦੇ ਤੁਸੀਂ ਜਿਹੜਾ ਕਹ ਲਓ ਕਰੋੜਾਂ ਰੁਪਈਆ, ਪੰਜਾਹ ਪਚਵੰਜਾ ਕਰੋੜ ਰੁਪਈਆ ਰੇਲੀਆਂ ਤੇ ਲਾ ਦਿੰਦੇ ਆ। ਉਹੀ ਤੁਸੀਂ ਪੰਜਾਹ ਪੰਜਾਹ ਕਰੋੜ ਕਰਕੇ ਉਹਨਾਂ ਦਾ ਪੈਸਾ ਦੇ ਦਿੰਦੇ, ਤੇ ਸਾਨੂੰ ਤੁਸੀਂ ਦੱਸੋ ਵੀ ਸਾਡਾ ਕਸੂਰ ਕੀ ਆ? ਯਾਰ ਤੁਸੀਂ ਉਹ ਲੋਕ ਆ ਜਿਨ੍ਹਾਂ ਨੂੰ ਤੁਹਾਡੇ ਨਾਲ ਕੋਈ ਗਵਾਂਢੀ ਨਹੀਂ ਤੁਰਦਾ ਸੀ, ਤੁਸੀਂ ਉਹ ਲੋਕ ਆ ਤੁਹਾਨੂੰ ਪਿੰਡ 'ਚ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ ਸੀ, ਤੇ ਹੁਣ ਤੁਹਾਨੂੰ ਵੱਡੇ ਵੱਡੇ ਅਫਸਰ ਆ ਕੇ ਸਲੂਟ ਮਾਰਦੇ ਆ। ਕਿੰਨਾਂ ਦੀ ਬਦੌਲਤ? ਇਹ ਪੰਜਾਬ ਦੇ ਲੋਕਾਂ ਦੀ ਬਦੌਲਤ, ਉਹਨਾਂ ਗਰੀਬਾਂ ਦੀ ਬਦੌਲਤ ਤੇ ਜਿਨ੍ਹਾਂ ਦੀ ਵਜ੍ਹਾ ਨਾਲ ਤੁਹਾਨੂੰ ਸਲੂਟ ਵੱਜਦੇ ਆ। ਹੁਣ ਤੁਸੀਂ ਸਾਬਤ ਕਰਤਾ ਕਿ ਜਿਨ੍ਹਾਂ ਨੂੰ ਕੋਈ ਪਿੰਡਾਂ 'ਚ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹਨਾਂ ਨੂੰ ਕੋਈ ਵੋਟ ਨਾ ਪਾਵੇ, ਤੇ ਤੁਹਾਨੂੰ ਵੋਟ ਪਾਉਣ ਦਾ ਨਤੀਜਾ ਮਿਲ ਗਿਆ। ਕਾਂਗਰਸ ਅਕਾਲੀ ਦਲ ਨੂੰ ਭੰਡਣ ਵਾਲਿਓ, ਤੁਸੀਂ ਖੁਦ ਭੰਡ ਬਣ ਕੇ ਰਹਿ ਗਏ ਆ ਤੇ ਤੁਸੀਂ ਪੰਜਾਬ ਦੇ ਲੋਕਾਂ ਦਾ ਕੱਖ ਨਹੀਂ ਸਵਾਰਿਆ। ਬੀਬੀ ਅਨਮੋਲ ਗਗਨ ਮਾਨ, ਅੱਜ ਤੇਰੇ ਬੋਲਾਂ ਦੀ ਲੋੜ ਆ। ਅੱਜ ਸਿੱਧਾ ਸਰਕਾਰ ਨੇ ਗਰੀਬ ਜਿਹੜੇ ਗਰੀਬ ਬੇਇਲਾਜੇ ਪਏ ਸੀ, ਉਹਨਾਂ ਵਾਸਤੇ ਸ਼ਮਸ਼ਾਨ ਘਾਟ ਦੇ ਦਰਵਾਜ਼ੇ ਖੋਲ੍ਹਣ ਵਾਲਾ ਕੰਮ ਕਰਤਾ, ਜਿਹੜਾ ਕਹਿੰਦੇ ਕਾਟ ਬੰਦ ਹੋ ਰਿਹਾ। ਇਹ ਚੀਜ਼ ਮੈਂ ਨਹੀਂ ਕਹਿ ਰਿਹਾ, ਇਹ ਚੀਜ਼ ਆ ਭਾਈ ਸਾਹਿਬ ਕਹਿ ਰਿਹਾ ਚੈਨਲ ਵਾਲਾ, ਤੇ ਚੈਨਲ ਵਾਲਾ ਗਾਂਹ ਤਗੜੇ ਚੈਨਲ ਦਾ ਨਾਮ ਵੀ ਲੈ ਰਿਹਾ ਕਿ ਪੋਸਟਾਂ ਪਾਈਆਂ ਜਾ ਰਹੀਆਂ। ਤੇ ਬਸ ਹੁਣ ਇਹੀ ਕੰਮ ਰਹਿ ਗਿਆ। ਤੁਸੀਂ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ, ਜਦੋਂ ਘਰੇ ਦਾਣੇ ਨਾ ਨਾ ਹੋਣ ਉਸ ਟਾਈਮ ਤੇ ਐਸ਼ ਪ੍ਰਸਤੇ ਨਹੀਂ ਡਾਈਦੇ। ਸਾਨੂੰ ਇੱਕ ਕਹਾਵਤ ਯਾਦ ਆਉਂਦੀ ਆ ਕਿ ਮਾਂ ਫੋਸੀ ਫੋਸੀ ਫਿਰੇ ਤੇ ਪੁੱਤ ਘੀਰੇ ਬਖਸ਼ਦਾ ਫਿਰੇ। ਅੱਜ ਪੰਜਾਬ ਤੁਹਾਡੀ ਮਾਂ, ਜਿਨ੍ਹਾਂ ਨੇ ਤੁਹਾਨੂੰ ਕੁਰਸੀਆਂ ਤੇ ਬਿਠਾਇਆ, ਇਹ ਮਾਂ ਤੁਹਾਡੀ ਅੱਜ ਰੋਟੀ ਤੋਂ ਤਰਸ ਰਹੀ ਆ, ਇਲਾਜ ਤੋਂ ਤਰਸ ਰਹੀ ਆ, ਤੇ ਤੁਸੀਂ ਵੱਡੇ ਵੱਡੇ ਹੋਟਲਾਂ 'ਚ ਪ੍ਰੋਗਰਾਮ ਕਰ ਦਿੰਦੇ ਆ, ਤੁਸੀਂ ਵੱਡੀਆਂ ਵੱਡੀਆਂ ਰੈਲੀਆਂ ਕਰਕੇ ਪੈਸਾ ਖਰਾਬ ਕਰ ਦਿੰਦੇ ਆ। ਕਿਸੇ ਦੇ ਬਾਪ ਦਾ ਪੈਸਾ ਨਹੀਂ ਲੱਗਣਾ, ਉਹ ਆਪਣੇ ਸਾਰਿਆਂ ਦਾ ਹੀ ਪੈਸਾ ਲੱਗਣਾ, ਪਰ ਉਹ ਪੈਸਾ ਸਾਨੂੰ ਭਰਨਾ ਪੈਣਾ, ਨਾ ਤਾਂ ਮੇਰੇ ਬਾਪ ਦਾ। ਪੰਜਾਬ ਪੰਜਾਬ ਦੇ ਲੋਕੋ, ਪਰ ਜੇ ਆਪਾਂ ਇਕੱਠੇ ਹੋ ਜਾਈਏ ਤਾਂ ਬਈ ਮੇਰੇ ਬਾਪ ਦਾ ਵੀ ਪੈਸਾ, ਉਹ ਮੇਰਾ ਵੀ ਪੈਸਾ, ਤੁਹਾਡਾ ਵੀ ਪੈਸਾ। ਉਹ ਤੁਹਾਨੂੰ ਮਹਿੰਗਾਈਆਂ ਕਰ ਕਰਕੇ ਤੁਹਾਨੂੰ ਪੈਸਾ ਭਰਨਾ ਪੈਣਾ। ਤੇ ਸਾਡੇ ਜਿਹੜੇ ਤੁਸੀਂ ਆਹ ਦਰਵਾਜ਼ੇ ਖੋਲ੍ਹੇ ਆ ਸਾਡੇ ਵਾਸਤੇ ਸ਼ਮਸ਼ਾਨ ਘਾਟ ਦੇ, ਇਹਨੂੰ ਬੰਦ ਕਰ ਦਿਓ। ਪੰਜ ਲੱਖ ਵਾਲਾ ਕਾਟ ਆ ਜਿਹੜਾ ਉਹ ਚਾਲੂ ਕਰ ਦਿਓ। ਛੇ ਸੌ ਕਰੋੜ ਰੁਪਈਆ ਜੇਕਰ ਤੁਸੀਂ ਪ੍ਰਾਈਵੇਟ ਉਹਨਾਂ ਦਾ ਦੇਣਾ ਨਾ, ਤੇ ਉਹ ਤੁਸੀਂ ਦਿਓ ਪ੍ਰਾਈਵੇਟ ਹਸਪੀਟਲਾਂ ਦਾ, ਸਾਡਾ ਘਾਣ ਨਾ ਕਰੋ। ਅਸੀਂ ਪਹਿਲਾਂ ਹੀ ਮਰੇ ਮੁੱਕੇ ਪਏ ਆ, ਪੰਜਾਬ ਦੇ ਵਿੱਚ ਬਚਿਆ ਕੀ ਆ? ਤੇ ਕਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਓਗੇ? ਪੰਜਾਬ ਦੀ ਨੌਜਵਾਨੀ ਬਾਹਰ ਜਾਂਦੀ ਰਹੀ, ਬੱਚੇ ਜਿਹੜੇ ਉਹ ਨਸ਼ੇ 'ਚ ਲੱਗ ਗਏ, ਰਹਿੰਦੇ ਖੁੰਦੇ ਬਿਮਾਰ ਸੀ, ਉਹਨਾਂ ਵਾਸਤੇ ਤੁਸੀਂ ਉਂਝ ਦਰਵਾਜ਼ੇ ਖੋਲ੍ਹਤੇ। ਇਹ ਦਰਵਾਜ਼ੇ ਬੰਦ ਕਰ ਦਿਓ ਮੌਤ ਵਾਲੇ।
ਔਰ ਤੁਹਾਡੀ ਜੇਕਰ ਮ- ਜੇਕਰ ਤੁਹਾਡੀ ਜਾਨ ਕੀਮਤੀ ਆ ਤੇ ਹਰ ਪਰਿਵਾਰ ਦੇ ਜੀ ਦੀ ਜਾਨ ਕੀਮਤੀ ਆ, ਹਰ ਕੋਈ ਆਪਦੇ ਘਰ ਵਾਸਤੇ ਜ਼ਰੂਰੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਮੇਰੀਆਂ ਗੱਲਾਂ ਗਲਤ ਲੱਗਦੀਆਂ ਤਾਂ ਲੱਗੀ ਜਾਣ, ਕਿਉਂਕਿ ਪੰਜਾਬ ਦੇ ਲੋਕਾਂ ਵਾਸਤੇ ਮੈਂ ਬੋਲਿਆ, ਕੁਝ ਮੈਂ ਗਲਤ ਨਹੀਂ ਬੋਲਿਆ।